ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚਰਨਜੀਤ ਕਿਚਨ ਵਿੱਚ। ਅੱਜ ਆਪਾਂ ਬਣਾਵਾਂਗੇ ਕਿਸੇ ਵੀ ਮਿਲਾਵਟ ਤੋਂ ਬਿਨਾਂ ਮੈਂਗੋ ਜੈਮ। ਉਹਦੇ ਲਈ ਆਪਾਂ ਅੰਬ ਲੈ ਲਿਆ, ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਾਂਗੇ। ਛਿੱਲਣ ਤੋਂ ਬਾਅਦ ਇਹਦੇ ਛੋਟੇ-ਛੋਟੇ ਪੀਸ ਕਰ ਲਵਾਂਗੇ। ਘਰ ਦੇ ਵਿੱਚ ਹੀ ਜ਼ਰੂਰ ਟਰਾਈ ਕਰਕੇ ਦੇਖਣੀ ਚਾਹੀਦੀਆਂ ਇਦਾਂ ਦੀਆਂ ਚੀਜ਼ਾਂ, ਬਿਨਾਂ ਕਿਸੇ ਮਿਲਾਵਟ ਤੋਂ, ਪ੍ਰੈਜ਼ਰਵੇਟਿਵ ਤੋਂ। ਬੱਚਿਆਂ ਨੂੰ ਜੈਮ ਖਾਣਾ ਬਹੁਤ ਹੀ ਪਸੰਦ ਹੁੰਦਾ ਹੈ, ਪਰ ਜਿਹੜੀ ਆਪਾਂ ਰੈਡੀਮੇਡ ਜੈਮ ਲੈਂਦੇ ਆ, ਉਹਦੇ ਵਿੱਚ ਪ੍ਰੈਜ਼ਰਵੇਟਿਵ ਪਾਏ ਹੁੰਦੇ ਬਹੁਤ ਮਾਤਰਾ ਦੇ ਵਿੱਚ, ਜੋ ਕਿ ਨੁਕਸਾਨ ਕਰਦੇ ਨੇ। ਇਸੇ ਲਈ ਆਪਾਂ ਅੱਜ ਆਰਗੈਨਿਕ ਤਰੀਕੇ ਨਾਲ ਘਰ ਦੇ ਵਿੱਚ ਹੀ ਜੈਮ ਬਣਾਵਾਂਗੇ। ਇਹਦੇ ਲਈ ਆਪਾਂ ਮਿਕਸੀ ਦਾ ਜਾਰ ਲੈ ਲਿਆ। ਹੁਣ ਇਹਨਾਂ ਨੂੰ ਆਪਾਂ ਅੰਬ ਨੂੰ ਸਾਰੇ ਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਇਹਦਾ ਚੰਗੀ ਤਰ੍ਹਾਂ ਪੇਸਟ ਬਣਾ ਲੈਣਾ ਹੈ। ਤੁਸੀਂ ਜੈਮ ਕਿਸੇ ਵੀ ਫਰੂਟ ਤੋਂ ਬਣਾ ਸਕਦੇ ਹੋ, ਪਰ ਅੰਬ ਦਾ ਸੀਜ਼ਨ ਚੱਲਦਾ, ਇਸ ਲਈ ਆਪਾਂ ਅੰਬ ਤੋਂ ਅੱਜ ਜੈਮ ਬਣਾ ਕੇ ਤਿਆਰ ਕਰਾਂਗੇ। ਸਾਰੇ ਪੇਸਟ ਨੂੰ ਇੱਕ ਪੈਨ ਦੇ ਵਿੱਚ ਕੱਢ ਲਾਂਗੇ ਆਪਾਂ, ਚੰਗੀ ਤਰ੍ਹਾਂ ਜਾਰ ਨੂੰ ਸਾਫ਼ ਕਰ ਲਾਂਗੇ। ਇਸ ਤੋਂ ਬਾਅਦ ਪੈਨ ਨੂੰ ਆਪਾਂ ਗੈਸ ਤੇ ਰੱਖਾਂਗੇ ਤੇ ਚਲਾਉਂਦੇ ਹੋਏ ਕੜਛੀ ਨੂੰ 2 ਤੋਂ 3 ਮਿੰਟ ਚਲਾਵਾਂਗੇ। ਇਹਦੇ ਵਿੱਚ ਥੋੜਾ ਜਿਹਾ ਨਮਕ ਪਾ ਕੇ ਚਲਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ, ਪਕਾ ਲਾਂਗੇ 2 ਤੋਂ 3 ਮਿੰਟ ਲਈ। ਇਸ ਨੂੰ ਆਪਾਂ ਥਿੱਕ ਹੋਣ ਤੱਕ ਪਕਾਉਣਾ। 2 ਤੋਂ 3 ਮਿੰਟ ਪਕਾ ਕੇ ਇਹਦੇ ਵਿੱਚ ਆਪਾਂ ਅੱਧਾ ਕੱਪ ਸ਼ੱਕਰ ਦਾ ਬੂਰਾ ਖੰਡ ਮਤਲਬ ਪਾਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ, ਤੇ ਫਿਰ 2 ਤੋਂ 3 ਮਿੰਟ ਤੱਕ ਚੰਗੀ ਤਰ੍ਹਾਂ ਪਕਾ ਲਾਂਗੇ ਮਿਕਸ ਕਰਦੇ ਹੋਏ, ਜਿੰਨੀ ਦੇਰ ਇਹਦਾ ਥਿੱਕ ਜਿਹਾ ਟੈਕਸਚਰ ਥਿੱਕ ਜਿਹਾ ਨਾ ਆ ਜਾਵੇ, ਉਨੀ ਦੇਰ ਇਹਨੂੰ ਪਕਾਉਂਦੇ ਰਹਾਂਗੇ। ਬਹੁਤ ਜਲਦੀ ਹੀ ਬਣ ਕੇ ਤਿਆਰ ਹੋ ਜਾਂਦੀ ਹੈ। ਥੋੜੀ ਦੇਰ ਦੇ ਵਿੱਚ ਇਹਦਾ ਟੈਕਸਚਰ ਸੰਘਣਾ ਜਿਹਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਅੱਧਾ ਕੁ ਨਿੰਬੂ ਨਿਚੋੜ ਦਾਂਗੇ। ਤੁਸੀਂ ਦੇਖ ਰਹੇ ਹੋ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ ਪੇਜ ਤੋਂ ਚਰਨਜੀਤ ਕਿਚਨ। ਜੇ ਤੁਹਾਨੂੰ ਸਾਡਾ ਵੀਡੀਓ ਥੋੜਾ ਜਿਹਾ ਵੀ ਵਧੀਆ ਜਾਂ ਲਾਹੇਵੰਦ ਲੱਗਦਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਲੈ ਕੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈਮ ਬਣ ਕੇ ਤਿਆਰ ਹੈ, ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਇਹਨੂੰ ਇੱਕ ਬਾਉਲ 'ਚ ਕੱਢ ਲਾਂਗੇ। ਠੰਡਾ ਕਰਨ ਤੇ ਹੀ ਬਾਉਲ ਦੇ ਵਿੱਚ ਕੱਢਣਾ।
ਇਸ ਜੈਮ ਨੂੰ ਤੁਸੀਂ ਇੱਕ ਹਫ਼ਤੇ ਲਈ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਬੱਚਿਆਂ ਨੂੰ ਇਹ ਮੈਂਗੋ ਜੈਮ ਬਹੁਤ ਪਸੰਦ ਆਉਂਦੀ ਹੈ ਤੇ ਤੁਸੀਂ ਵੀ ਬਣਾ ਕੇ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਤੁਸੀਂ ਇਸ ਨੂੰ ਚਾਹੇ ਬ੍ਰੈਡ ਤੇ ਲਗਾ ਕੇ ਖਾਓ ਜਾਂ ਚਪਾਤੀ ਤੇ ਲਗਾ ਕੇ ਖਾਓ, ਜਿਵੇਂ ਵੀ ਤੁਹਾਡਾ ਮਨ ਕਰਦਾ, ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਧੰਨਵਾਦ ਜੀ।